ਸਤਿ ਸ਼੍ਰੀ ਅਕਾਲ ਬਾਬੂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਜੀ?
ਠੀਕ ਠਾਕ, ਵਧੀਆ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਚਿਮਨ ਲਾਲ ਜੀ।
ਤੁਸੀਂ ਕੀ ਕੰਮ ਕਰਦੇ ਹੋ?
ਲਾਈਫ ਇੰਸ਼ੋਰੈਂਸ ਦਾ ਕੰਮ ਕਰਦੇ ਜੀ, LIC ਦਾ।
LIC LIC ਦਾ ਕੰਮ ਕਰਦੇ ਹੋ?
ਹਾਂਜੀ ਹਾਂਜੀ। ਹਾਂਜੀ ਸਰ।
ਬਹੁਤ ਵਧੀਆ ਗੱਲ ਆ।
ਜੀ
ਅੱਛਾ, ਮੈਨੂੰ ਇਹ ਦੱਸੋ ਕਿ ਤੁਸੀਂ ਇੱਥੇ ਕਿਸ ਚੀਜ਼ ਦੀ ਦਵਾਈ ਲੈਣ ਆਉਂਦੇ ਰਹੇ ਹੋ?
ਸਰ, ਮੈਨੂੰ ਐਲਰਜੀ ਸੀ, ਸਾਹ ਦੀ ਪ੍ਰੋਬਲਮ ਸੀ।
ਕਿੰਨੇ ਸਾਲਾਂ ਤੋਂ?
12-13 ਸਾਲ ਤੋਂ ਸੀ ਸਰ।
12-13 ਸਾਲ ਤੁਸੀਂ ਕਸ਼ਟ ਕੱਟਿਆ, ਬਹੁਤ ਦਵਾਈਆਂ ਲਈਆਂ,
ਹਾਂਜੀ ਹਾਂਜੀ ਸਰ। ਬਹੁਤ ਦਵਾਈ ਖਾਧੀ ਜੀ, ਕੋਈ ਫਰਕ ਨਹੀਂ ਪੈਂਦਾ ਸੀ ਜਿੱਥੇ ਵੀ ਕੋਈ।
ਬੜੀਆਂ ਤਕਲੀਫਾਂ ਹੋਈਆਂ ਹੋਣਗੀਆਂ।
ਹਾਂਜੀ ਹਾਂਜੀ ਸਰ ਜੀ।
ਕੀ ਕੀ ਕਰਦੇ ਰਹੇ ਹੋ ਤੁਸੀਂ ਇਸ ਦੌਰਾਨ?
ਹਾਂਜੀ, ਮੈਂ ਜਿੱਥੇ ਵੀ ਕੋਈ ਦੱਸਦਾ ਸੀ ਉੱਥੇ ਹੀ ਦਵਾਈ ਲੈਣ ਚਲਾ ਜਾਂਦਾ। ਦੇਸੀ ਵੀ ਖਾਧੀ, ਐਲੋਪੈਥਿਕ ਵੀ ਖਾਧੀ, ਕੋਈ ਫਰਕ ਨਹੀਂ ਪੈਂਦਾ ਜੀ।
ਕਿਤੋਂ ਫਰਕ? ਕਿੰਨੀ ਕਿੰਨੀ ਕੁ ਦੂਰੋਂ ਤੁਸੀਂ ਦਵਾਈ ਲੈਣ ਗਏ ਹੋ?
ਹਾਂਜੀ, ਮੈਂ ਨਾ ਸ਼ਾਹਕੋਟ, ਮਸੀਹਾਂ, ਫਿਰੋਜ਼ਪੁਰ ਸਾਰਾ ਕਿੱਥੇ ਵੀ ਉਹਨੂੰ ਕੋਈ ਦੱਸਦਾ ਸੀ ਉੱਥੇ ਹੀ ਜਾਂਦਾ ਸੀ ਦਵਾਈ ਲੈਣ ਵਾਸਤੇ।
ਪੈਸਾ ਬਹੁਤ ਲੱਗਦਾ,
ਬਹੁਤ ਪੈਸਾ ਲੱਗ ਗਿਆ ਜੀ।
ਜਿਹੜਾ ਕਮਾਉਂਦੇ ਸੀ ਇੱਧਰ ਲੱਗਦਾ ਸੀ।
ਹਾਂਜੀ ਹਾਂਜੀ ਸਰ, ਇੱਥੇ ਲੱਗ।
ਤੇ ਫਿਰ ਤੁਸੀਂ ਡਾਕਟਰ ਸ਼ਾਰਦਾ ਹਸਪਤਾਲ 'ਚ ਆ ਕੇ
ਮੈਂ ਤਾਂ ਇਹ ਵੀਡੀਓ ਦੇਖੀ ਜੀ, ਵੀਡੀਓ ਤੋਂ ਪਤਾ ਲੱਗਾ ਜੀ ਮੈਨੂੰ ਡਾਕਟਰ ਸ਼ਾਰਦਾ ਦਾ। ਇੱਥੋਂ ਫਿਰ ਮੈਂ ਦਵਾਈ ਲੈ ਕੇ ਗਿਆ ਜੀ, ਮੈਨੂੰ ਬਹੁਤ ਫਰਕ ਪੈ ਗਿਆ। ਹੁਣ ਮੈਂ ਬਿਲਕੁਲ ਠੀਕ ਠਾਕ ਹੂੰ।
ਠੀਕ ਆ।
ਹਾਂਜੀ ਹਾਂਜੀ ਸਰ।
ਅੱਜ ਕਿੰਨਵੀਂ ਵਾਰੀ ਦਵਾਈ ਲੈਣ ਆਏ ਹੋ ਤੁਸੀਂ?
ਮੈਂ ਇੱਥੋਂ ਚੌਥੀ ਪੰਜਵੀਂ ਵਾਰ ਹੋ ਗਿਆ ਜੀ ਦਵਾਈ ਲੈ ਕੇ ਗਏ।
ਚੌਥੀ ਪੰਜਵੀਂ ਵਾਰੀ ਦਵਾਈ ਲੈ ਕੇ ਤੁਸੀਂ ਜਿਹੜੀ 17-18 ਸਾਲ ਦੀ ਤੁਹਾਡੀ 15 ਸਾਲ ਦੀ ਦਿੱਕਤ ਸੀ, ਉਹ ਠੀਕ ਹੋ ਗਈ ਹੈ ਨਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਠੀਕ ਹੈ ਜੀ ਸਰ।
ਅੱਜ ਸਹੀ ਮਹਿਸੂਸ ਕਰਦੇ ਹੋ?
ਹਾਂਜੀ ਹਾਂਜੀ, ਕੋਈ ਪ੍ਰੋਬਲਮ ਨਹੀਂ ਜੀ।
ਜਿਵੇਂ ਹੁਣ ਤੁਸੀਂ ਕਿਸੇ ਦਾ ਵੀਡੀਓ ਦੇਖ ਕੇ ਇੱਥੇ ਆਏ ਹੋ, ਤੇ ਇਹ ਵੀਡੀਓ ਵੀ ਲੋਕਾਂ ਨੇ ਦੇਖਣਾ, ਹਜ਼ਾਰਾਂ ਲੱਖਾਂ ਲੋਕਾਂ ਨੇ ਦੇਖਣਾ।
ਹਾਂਜੀ ਹਾਂਜੀ ਸਰ। ਹਾਂਜੀ ਹਾਂਜੀ।
ਇਹ ਵੀਡੀਓ ਦੇਖਣ ਵਾਲੇ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਸੰਦੇਸ਼ਾ ਦਊਂਗਾ ਜੀ, ਸਾਰੇ ਆਣ ਕੇ ਸ਼ਾਰਦਾ ਮੈਡਮ ਕੋਲੋਂ ਦਵਾਈ ਲੈ ਕੇ ਜਾਓ ਕਿ ਤੁਸੀਂ ਵੀ ਤੰਦਰੁਸਤ ਹੋਇਓ ਜਿਸ ਤਰ੍ਹਾਂ ਮੈਂ ਹੋਇਆ ਜੀ।
ਜਿਵੇਂ ਤੁਸੀਂ ਤੰਦਰੁਸਤ ਹੋ, ਦੁਨੀਆ ਵੀ ਤੰਦਰੁਸਤ ਹੋਵੇ, ਹੈ ਨਾ?
ਹਾਂਜੀ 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 ਹਾਂਜੀ।
ਫਿਰ ਤੁਸੀਂ ਵੀ ਦੁਆਵਾਂ ਦਵੋਗੇ ਨਾ ਉਹਨਾਂ ਨੂੰ?
ਮੈਂ ਵੀ ਦਵਾਵਾਂ ਦੇਣਾ ਜੀ, ਉਹ ਵੀ ਦਵਾਈਆਂ ਦਵਾਵਾਂ ਦੇਣਗੇ ਜੀ।
ਚਲੋ, ਸ਼ੁਕਰੀਆ ਜੀ, ਮਿਹਰਬਾਨੀ, ਧੰਨਵਾਦ ਤੁਹਾਡਾ।
ਹਾਂਜੀ ਹਾਂਜੀ, ਸ਼ੁਕਰੀਆ ਜੀ, ਮਿਹਰਬਾਨੀ ਸਰ।